ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ ਜੀ। ਉਮੀਦ ਕਰਦੇ ਆ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਲੈ ਕੇ ਆਏ ਆ ਟਰੈਕਟਰ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ। ਹਾਂ ਬਾਈ, ਕੀ ਨਾਮ ਹੈ ਜੀ ਆਪਣਾ? ਤੇ ਮੋਬਾਈਲ ਨੰਬਰ ਜੀ ਆਪਣਾ?
85830।
ਹਾਂਜੀ।
98169।
ਤੇ ਠੀਕ ਹੈ, ਤੇ ਮੰਡੀ ਤੋਂ ਬਿਨਾਂ ਟਰੈਕਟਰ ਕਿਹੜੇ ਥਾਵੇਂ ਹੁੰਦੇ ਆ ਬਾਈ ਆਪਣੇ ਕੋਲੇ?
ਪਿੰਡ ਦੋਦੇ।
ਦੋਦੇ ਹੁੰਦੇ ਆ ਜੀ। ਦੋਦਾ ਇਹ ਮੋਗੇ ਕੰਨੀ ਆ ਗਿਆ ਜੀ?
ਮੁਕਤਸਰ ਕੋਲੇ।
ਮੁਕਤਸਰ ਕੋਲੇ ਆ, ਦੇਖ ਸਕਦੇ ਹੋ। ਇੱਧਰ ਆ ਗਿਆ ਜੀ ਪਾਵਰ ਟਰੈਕ 445 ਜੀ BT। ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਪੂਰਾ ਜੈਨੂਅਨ ਟਰੈਕਟਰ ਹੈ ਸਾਰਾ। ਰੇਨ ਵਾਲਾ ਬਾਈ ਟਰੈਕਟਰ? ਸਾਰਾ ਰੇਨ ਵਾਲਾ ਟਰੈਕਟਰ ਹੈ ਜੀ। 15 ਮਾਡਲ, 3,95,000 ਰੁਪਿਆ ਰੇਟ ਹੈ ਜੀ। ਨਵੇਂ ਟਾਇਰ ਆ, ਦੇਖ ਸਕਦੇ ਹੋ। ਤੇ ਬਾਈ ਆਪਾਂ ਦੇਣਾ ਕਿੰਨੇ ਦਾ ਜੀ ਇਹ ਮੌਕੇ ਤੇ? ਬਾਈ ਕਹਿੰਦਾ ਕਰ ਦਿਆਂਗੇ ਮਾਣ ਤਾਣ, ਪੂਰਾ ਖੁੱਲਾ ਕਰ ਦੇਂਗਾ ਮਾਣ ਤਾਣ? ਬਾਈ ਕਹਿੰਦਾ ਪੂਰਾ ਖੁੱਲਾ ਮਾਣ ਤਾਣ ਕਰ ਦਿਆਂਗੇ। ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ। ਮੋਬਾਈਲ ਨੰਬਰ ਤੁਹਾਡੇ ਕੋਲੇ ਬਾਈ ਦਾ ਆ ਗਿਆ। ਨਾਲ ਨਾਲ ਇੱਧਰ ਬਾਈ ਕੋਲੇ ਹੈ ਸੋਨਾਲੀਕਾ। ਸੋਨਾਲੀਕਾ ਦੇਖ ਸਕਦੇ ਹੋ ਜੀ, 50 ਦਾ ਸੋਨਾਲੀਕਾ ਹੈਗਾ, 14 ਮਾਡਲ ਜੀ, ਪੰਜਾਬ ਨੰਬਰ, 4,45,000 ਰੁਪਿਆ ਰੇਟ ਹੈ। ਫਾਈਬਰ ਵਾਲੀ ਛਤਰੀ ਵਗੈਰਾ ਲੱਗੀ ਹੈ ਜੀ ਟਰੈਕਟਰ ਤੇ। ਇਹ ਵੀ ਸਾਰਾ ਰੇਨ ਵਾਲਾ ਹੈ ਜੀ?
ਹਾਂਜੀ, ਹਾਂਜੀ।
ਸਾਰਾ ਰੇਨ ਵਾਲਾ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ। ਤੇ ਇਹ ਆਪਾਂ ਮੌਕੇ ਤੇ ਕਿੰਨੇ ਦਾ ਦੇਣਾ ਹੈ ਜੀ?
ਕਰ ਦਿਆਂਗੇ ਮਾਣ ਤਾਣ, ਕੋਈ ਗੱਲ ਨਹੀਂ।
ਤਾਂ ਵੀ ਕਿੰਨਾ ਕੁ ਦੱਸ ਦਿਓ ਜੀ, ਕਿੰਨਾ ਕੁ ਕਰ ਦਿਓਗੇ? 4,15,000 ਰੁਪਏ ਦਾ ਦੇ ਦਿਆਂਗੇ। ਬਾਈ ਕਹਿੰਦਾ 30,000 ਰੁਪਿਆ। ਦੇਖ ਸਕਦੇ ਹੋ ਬਾਈ ਨੇ ਬਾਈ ਪੂਰਾ ਵੱਡਾ ਆਫਰ ਹੀ ਦੇਤਾ ਹੁਣ, ਪੂਰਾ ਵੱਡਾ ਆਫਰ ਦੇਤਾ ਜੀ। ਦੇਖ ਸਕਦੇ ਹੋ ਟਰੈਕਟਰ ਤੇ ਛਤਰੀ ਵਗੈਰਾ ਲੱਗੀ ਆ ਫਾਈਬਰ ਵਾਲੀ। ਇੱਧਰ ਫੇਰ 50 ਦਾ ਸੋਨਾਲੀਕਾ, ਇੱਧਰ ਫੇਰ 50 ਦਾ ਸੋਨਾਲੀਕਾ ਹੈ, ਸਿੰਪਲ ਸਟੀਅਰਿੰਗ 'ਚ ਹੈ ਜੀ, 10 ਮਾਡਲ, 3,30,000 ਰੁਪਿਆ ਰੇਟ ਹੈ। ਇਹ ਵੀ ਸਾਰਾ ਰੇਨ ਵਾਲੀ ਹੈ ਜੀ, ਰੇਨ ਵਾਲਾ ਟਰੈਕਟਰ ਹੈ, ਪੰਜਾਬ ਨੰਬਰ ਹੈ ਜੀ। ਇਹ ਵੀ ਦੇਖ ਸਕਦੇ ਹੋ ਟਰੈਕਟਰ ਚਾਰ ਚੁਫੇਰਿਓਂ ਪੂਰਾ ਸੋਹਣਾ ਟਰੈਕਟਰ ਪਿਆ ਜੀ, ਟੌਪ ਮਾਡਲ 'ਚ ਆ ਗਿਆ ਉਦੋਂ। ਦੇਖ ਸਕਦੇ ਹੋ ਸਿੰਪਲ ਸਟੀਅਰਿੰਗ ਹੈ ਜੀ। ਤੇ ਬਾਈ ਇਹ ਆਪਾਂ ਕਿੰਨੇ ਦਾ ਦੇਣਾ ਹੈ ਜੀ? ਬਾਈ ਕਹਿੰਦਾ ਇਹ 'ਚ ਵੀ ਮੌਕੇ ਤੇ ਮਾਣ ਤਾਣ ਕਰ ਦਿਆਂਗੇ ਬਾਈ, ਪੂਰਾ ਖੁੱਲਾ ਮਾਣ ਤਾਣ ਕਰੂਗਾ। ਤੇ ਬਾਕੀ ਸਿਰੇ ਤੁਹਾਨੂੰ ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦੇ ਜੀ।
85830।
ਹਾਂਜੀ।
98169।
ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ। ਜੇ ਕਿਸੇ ਵੀਰ ਨੇ ਜੇ ਹੋਰ ਟਰੈਕਟਰ ਵੀ ਲੈਣਾ, ਉਹ ਵੀ ਮਿਲ ਜੂ ਜੀ ਆਪਣੇ ਕੋਲੇ, ਜਾਂ ਲਿਆ ਕੇ ਦੇ ਦੋਗੇ? ਬਾਈ ਨੇ ਕੋਈ ਵੀ ਟਰੈਕਟਰ ਲੈਣਾ ਜੀ, ਬਾਈਆਂ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਕਰਿਓ ਜੀ। ਤੇ ਟਰੈਕਟਰ ਕੋਈ ਵੀ ਲੈਣਾ, ਬਾਈਆਂ ਨੂੰ ਫੋਨ ਕਰ ਸਕਦੇ ਹੋ ਜੀ। ਧੰਨਵਾਦ ਜੀ।